ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਆ ਪਿਓਰ ਬੀਟਲ ਆਪਣੀ ਨਵੇਂ ਅੱਠ ਦੰਦ ਆ, ਬੱਕਰੀ ਸੇਲ ਆ। ਜੇ ਕਿਸੇ ਭਰਾ ਨੇ ਲੈਣੀ ਹੋਵੇ ਤਾਂ ਆਪਣੇ ਦਿੱਤੇ ਹੋਏ ਨੰਬਰ ਤੇ ਨਾ ਸੰਪਰਕ ਕਰ ਸਕਦਾ। ਪਹਿਲੇ ਸੂਏ ਸੂਈ ਹੋਈ ਆ, ਹੁਣ ਇਹ ਘੱਟੋ ਘੱਟ ਵੀਹ ਪੱਚੀ ਕੁ ਦਿਨਾਂ ਦੀ ਕ੍ਰਾਸ ਵੀ ਹੋਈ ਹੋਈ ਆ ਤੇ ਆਪਾਂ ਖਾਲੀ ਕਹਿ ਕੇ ਹੀ ਦਵਾਂਗੇ। ਅੱਖਾਂ ਚਿੱਟੀਆਂ ਨੇ, ਬਾਕੀ ਕੰਨਾਂ ਦੀ ਲੈਂਥ, ਨੱਕ ਨਕੌੜੇ ਦੀ ਐਨ ਪੂਰੀ ਵਧੀਆ ਆ। ਦੇਖ ਲਓ, ਚੈੱਕ ਕਰ ਲਓ, ਪੂਰੀ ਹਾਈਟ ਵੀ ਇਹਦੀ ਪੂਰੀ ਵਧੀਆ ਐ, ਨੱਕ ਦੀ, ਅੱਖਾਂ ਦੀ, ਥਣਾ ਥੁਣਾ ਦੀ ਐਨ ਬਿਲਕੁਲ ਓਕੇ ਆ, ਕੋਈ ਨੁਕਸ ਨਹੀਂ ਹੈਗਾ, ਬਿਲਕੁਲ ਥਣ ਸਾਫ਼ ਨੇਗੇ। ਤੇ ਹੁਣ ਥੱਲੇ ਥੋੜਾ ਜਿਹਾ ਦੁੱਧ ਵੀ ਹੈਗਾ, ਐ ਨਹੀਂ ਬਿਲਕੁਲ ਸੁੱਕੀ ਨਹੀਂ ਹੈਗੀ, ਡਰਾਈ ਨਹੀਂ ਹੈਗੀ। ਤੇ ਦੰਦ ਬਿਲਕੁਲ ਨਵੇਂ ਨੇ ਤੇ ਹੁਣੇ ਹੀ ਲਾਏ ਨੇ, ਨਵੇਂ ਅੱਠ ਦੰਦ ਹੀ ਲਾਏ ਆ ਤੇ ਪੂਰੀ ਵਧੀਆ ਬੱਕਰੀ ਆ। ਆਹ ਦੇਖੋ, ਇੱਕ ਸੂਏ ਹੀ ਦਿੱਤਾ ਇਹਨੇ, ਨੱਕ ਮੂੰਹ ਦੀ ਪੂਰੀ ਵਧੀਆ, ਲੈਂਥ ਲੁੰਥ ਪੂਰੀ ਚੰਗੀ ਆ। ਦੇਖੋ, ਜਿਸ ਕਿਸੇ ਭਰਾ ਨੇ ਵੀ ਇਹ ਲੈਣੀ ਆ, ਆਪਣੇ ਦਿੱਤੇ ਹੋਏ ਨੰਬਰ ਤੇ ਨਾ ਸੰਪਰਕ ਕਰ ਸਕਦਾ। ਨੰਬਰ ਆਪਾਂ ਬੋਲ ਵੀ ਦਿੰਦੇ ਆ, ਸਤੱਤਰ ਇੱਕ ਸੌ ਚਾਰ ਅਠੱਤਰ ਜ਼ੀਰੋ ਜ਼ੀਰੋ ਪੰਜ। ਤੇ ਇਹ ਸੇਲ ਆ ਬਾਈ। ਬਾਕੀ ਕੰਨਾਂ ਦੀ ਲੈਂਥ, ਸਿੰਗ ਵੀ ਬਰੀਕ ਨੇ, ਛੋਟੇ ਸਿੰਗ ਨੇ, ਗਰਦਨ ਵੀ ਲੰਬੀ ਆ, ਪੂੰਛ ਪਾਂਚ ਦੀ ਪੂਰੀ ਵਧੀਆ, ਬਿਲਕੁਲ ਓਕੇ ਆ। ਜੇ ਕਿਸੇ ਭਰਾ ਨੇ ਲੈਣੀ ਹੋਵੇ ਤੇ ਆਪਣੇ ਨਾਲ ਸੰਪਰਕ ਕਰ ਸਕਦਾ। ਰੇਟ ਵੀ ਜਾਇਜ਼ ਹੀ ਆ, ਕੋਈ ਬਾਹਲਾ ਮਹਿੰਗਾ ਨਹੀਂ ਹੈਗਾ ਵੀ। ਰੇਟ ਆਪਾਂ ਜਿਹੜਾ ਭਰਾ ਫੋਨ ਕਰੂਗਾ ਆਪਾਂ ਉਹਨੂੰ ਦੱਸ ਦਾਂਗੇ ਤੇ ਸਸਤੇ ਭਾਅ ਦੀ ਹੋਈ ਆ। ਇਹ ਹੁਣੀ ਅੱਠ ਦੰਦ ਲਾਈ ਆ, ਐਨ ਦੰਦ ਦੁੰਦ ਓਕੇ ਆ, ਇਹ ਨਹੀਂ ਹੈਗੀ ਬੁੱਢੀ, ਇੱਕ ਸੂਆ ਹੀ ਦਿੱਤਾ ਇਹਨੇ ਹਲੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਸਾਰੇ ਭਰਾ। ਤੇ ਬਾਕੀ ਦੁਬਾਰਾ ਪੂਰੀ ਐਨ ਚੈੱਕ ਕਰ ਲਓ, ਐਨ ਪੂਰੀ, ਕੋਈ ਕਿਸੇ ਤਰ੍ਹਾਂ ਦਾ ਕੋਈ ਨੁਕਸ ਨਹੀਂ ਹੈ। ਸਤਿ ਸ਼੍ਰੀ ਅਕਾਲ ਜੀ।